ਲੈ ਕੁਲਵਿੰਦਰੇ, ਤੇਰੇ ਡੈਡੀ ਦੇ ਨਾ ਲੀੜੇ ਧੋਜੇ, ਜੇਬਾਂ ਜੂਬਾਂ ਫਰੋਲ ਲਵੇ ਉਹਦੀਆਂ। ਲੈ, 10 ਰੁਪਈਏ ਨਿਕਲੇ ਵਿੱਚੋਂ, ਉਹਨੂੰ ਫੜਾ ਜੇ। ਸਰਦਾਰ ਜੀ, ਤੁਹਾਡੇ ਝੋਲੇ ਚੋਂ ਨਾ ਪੈਸੇ ਨਿਕਲੇ ਆ, ਲੈ ਲਓ।
ਮੇਰੇ ਝੋਲੇ ਚੋਂ?
ਹਾਂਜੀ।
ਵਾਹ ਵਾਹ, ਬੜੀ ਇਮਾਨਦਾਰ ਹੈ। ਆ ਤੈਨੂੰ ਨਾਮ ਬਣਦੇ ਫਿਰ, ਨਾਮ ਬਣਦਾ ਤੇਰਾ ਤਾਂ ਵੀ, ਨਾਮ ਬਣਦਾ ਤੇਰਾ। ਆ ਲੈ, ਨਾਮ ਬਣਦਾ।
ਪੈਸੇ ਮਿਲ ਗਏ। ਚਾਦਰ ਨਾ ਬੜੇ ਦਿਨਾਂ ਦੀ ਕੀਤੀ ਆ ਤੇ ਹੋਰ ਵਿਛਾਜੇ। ਆ ਲੈ, ਸਿਰਹਾਣੇ ਥੱਲੇ ਹੀ ਪੈਸੇ ਰੱਖ ਛੱਡਦਾ। ਚੱਲ ਉਹਨੂੰ ਨਾ ਮੈਂ ਫੜਾ ਹੀ ਆਉਣੀ ਆ। ਪੈਸੇ ਸਿਰਹਾਣੇ ਥੱਲੇ ਰੱਖ ਗਿਆ। ਜੀ, ਅੱਜ ਨਾ ਤੁਹਾਡੇ ਫੇਰ ਸਿਰਹਾਣੇ ਥੱਲੇ ਚਾਦਰ ਇਕੱਠੀ ਕਰਦੀ ਤਾਂ 100।
ਅੱਛਾ ਅੱਛਾ, ਬੜੀ ਇਮਾਨਦਾਰ ਹੈ। ਨਾਮ ਤਾਂ ਬਣਦਾ ਬਈ, ਨਾਮ ਬਣਦਾ ਬਈ, ਬੜੀ ਇਮਾਨਦਾਰ ਹੈ, ਨਹੀਂ ਤੇ ਰੱਖ ਵੀ ਸਕਦੀ ਸੀ। ਨਾਲ।
ਚੱਲ, 200 ਬਣ ਗਿਆ। ਪੈਸੇ ਨਾ ਫੇਰ ਨਿਕਲੇ ਆ ਤੇ ਉਹਨੂੰ ਦੇ ਹੀ ਆਉਂਗੀ। ਅੱਜ ਤਾਂ 2000 ਨਿਕਲਿਆ ਤੇ 2000 ਹੋਰ ਲੈ ਲੂੰਗੀ ਉਹ ਤੋਂ ਤੇ 4000 ਦੀ ਸ਼ਾਪਿੰਗ ਵਧੀਆ ਕਰਕੇ ਆਉਂਗੀ, ਉਹਨੂੰ ਫੜਾ ਦਿੰਨੀ ਆ ਇਹ। ਆ ਸਰਦਾਰ ਜੀ, ਤੁਹਾਡੇ ਝੋਲੇ 'ਚ ਨਾ 2000 ਰੁਪਈਆ ਨਿਕਲਿਆ।
ਅੱਛਾ ਅੱਛਾ, 2000 ਰੁਪਈਆ। ਇਹ ਮੈਂ ਲੱਭਦਾ ਫਿਰਦਾ। ਕੁਲਵਿੰਦਰ, ਤੇਰੀ ਵਰਦੀ ਲਿਆਉਣ ਵਾਲੀ ਹੈ ਨਾ?
ਹਾਂਜੀ।
ਚਲੋ ਫਿਰ ਚੱਲੀਏ, ਲੈ ਆਏ।